ਤੈਨੂੰ ਮਹਾਰਾਜ ਨੇ ਸਾਰਾ ਕੁਝ ਦਿੱਤਾ ਵਾ, ਦੇ ਹਾਂ 2-4 ਲੱਖ ਰੁਪਈਆ, ਕੁਝ ਲਿਮਟ ਚੁੱਕਦੇ ਆ, ਚੱਲ ਨਿਆਣਿਆਂ ਦਾ ਘਰ ਬਣ ਜੂਗਾ। ਸਾਨੂੰ ਕਹੀ ਜਾਣ ਡਈ ਆ, ਉਹਨਾਂ ਦਾ ਸਾਥ ਦਓ, ਉਹਨਾਂ ਦਾ ਸਾਥ ਦਓ। ਕੋਈ ਗੱਲ ਨਹੀਂ, ਦਵਾਂਗੇ ਸਾਥ। ਸਾਥ ਏਦਾਂ ਨਹੀਂ ਦਿੱਤੇ ਜਾਂਦੇ ਹੁੰਦੇ, ਗੂਠਾ ਲਵਾਵਾਂਗੇ ਤੇ ਫੇਰ ਸਾਥ ਦਵਾਂਗੇ। ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ, ਵਧੀਆ ਸਭ, ਤੁਸੀਂ ਦੱਸੋ? ਹਾਂਜੀ, ਹੋਰ ਪਰਿਵਾਰ ਠੀਕ ਜੇ? ਹਾਂਜੀ, ਝੋਨਾ ਲੱਗਣ ਡਿਆ ਜੇ, ਥੋੜਾ ਹੀ ਰਹਿ ਗਿਆ ਵਾ, ਮਿਲ ਗਈ ਸੀ ਲੇਬਰ ਟਾਈਮ ਨਾਲ ਹੀ। ਤੁਸੀਂ ਦੱਸੋ, ਲਾ ਲਿਆ ਝੋਨਾ? ਅੱਛਾ ਅੱਛਾ, ਠੀਕ ਠੀਕ ਆ। ਮੈਂ ਤਾਂ ਉਡੀਕਣ ਡਈ ਸੀ ਤੁਹਾਨੂੰ, ਮੈਂ ਕਿਹਾ ਚੱਲ ਆਉਂਦੇ। ਆਹੋ, ਫਿਰ ਕੰਮਾਂ ਕਾਰਾਂ ਦੇ ਦਿਨ ਆ ਨਾ, ਨਹੀਂ ਟਾਈਮ ਲੱਗਦਾ। ਹਾਂਜੀ, ਬੰਬੀ ਤੇ ਗਏ ਆ ਉਹ ਵੀ। ਆਹੋ, ਲੇਬਰ ਲੱਗੀ ਸੀ ਤੇ ਚਾਹ ਲੈ ਕੇ ਗਏ ਉਹਨਾਂ ਦੀ। ਨਹੀਂ, ਆ ਜਾਂਦੀ ਹੁੰਦੀ ਜੋਤ ਮੇਰੇ ਕੋਲ, ਮੈਂ ਵੀ ਚਲ ਜਾਂਦੀ ਹੁੰਦੀ, ਜੇ ਨਾ ਆਵੇ ਤੇ ਮੈਂ ਚਲ ਜਾਂਦੀ ਹੁੰਦੀ ਆ ਵੀ ਕਿਉਂ ਨਹੀਂ ਆਈ ਤੂੰ। ਨਹੀਂ, ਰੋਟੀ ਤੇ ਮੈਂ ਇੱਧਰ ਕਹਿੰਦੀ ਹੁੰਦੀ ਵੀ ਇੱਥੇ ਹੀ ਆਣ ਕੇ ਖਾ ਲਓ ਤੁਸੀਂ, ਕਿੱਥੇ ਵਿਚਾਰੀ ਨਿਆਣੀ ਪਕਾਉਂਦੀ ਰਹੂਗੀ। ਭੈਣ ਜੀ, ਕੰਮ ਵੱਲੋਂ ਮੈਂ ਜੋਤ ਨੂੰ ਕਹਿ ਦਿੰਦੀ ਹੁੰਦੀ ਆ। ਮੈਂ ਤਾਂ ਤਾਂ ਕਹਿੰਦੀ ਆ ਵੀ ਕੱਲ ਨੂੰ ਵਿਆਹ ਵੀ ਕਰਨਾ ਵਾ, ਬਗਾਨੇ ਘਰ ਜਾਣਾ ਵਾ, ਮੁੜ ਕੇ ਨਾ ਅੱਗੋਂ ਝਿੜਕਾਂ ਨਾ ਖਾਵੇ। ਜੇ ਮਾਂ ਪਿਓ ਸਿਰ ਤੇ ਹੋਵੇ ਫੇਰ ਤਾਂ ਸਾਨੂੰ ਕੋਈ ਫਿਕਰ ਨਾ ਹੋਵੇ। ਹੁਣ ਜਦੋਂ ਮਾਂ ਪਿਓ ਹੈ ਨਹੀਂ ਆ, ਫੇਰ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਤੇ ਰੱਖਣਾ ਹੀ ਪੈਣਾ ਵਾ ਨਾ। ਬਾਕੀ ਚਲੋ ਕੋਈ ਗੱਲ ਨਹੀਂ, ਤੁਸੀਂ ਸਿਆਣੇ ਜੇ, ਆਇਓ, ਬਹਿ ਕੇ ਗੱਲਬਾਤ ਕਰਾਂਗੇ। ਨਹੀਂ ਨਹੀਂ, ਕਮਰੇ ਵੀ ਉਹਨਾਂ ਦੇ ਪਾ ਕੇ ਦੇਣੇ ਆ, ਹੋਰ ਕਿੰਨੇ ਹੁਣ ਪਾ ਕੇ ਦੇਣੇ ਆ। ਇਹ ਕਹਿਣ ਡਏ ਸੀ, ਸਗੋਂ ਫਿਕਰ ਕਰਨ ਡਏ ਸੀ ਵੀ ਸਾਰਾ ਢਾਇਆ ਵਾ ਘਰ ਤੇ ਚੱਲ ਹੁਣ ਬਣਾ ਦਿੰਨੇ ਆ। ਹਾਂਜੀ ਹਾਂਜੀ, ਚਲੋ ਕੋਈ ਨਹੀਂ, ਆਇਓ ਫਿਰ ਬਹਿ ਕੇ ਕਰ ਲਾਂਗੇ ਗੱਲ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਵੇਖਾਂ ਕਿੱਡਾ ਦੁੱਖ ਚੜ੍ਹਿਆ ਵਾ, ਇਹ ਘਰ ਵੀ ਉਹਨਾਂ ਨੂੰ ਬਣਾ ਦਿਓ। ਘਰ ਤੇ ਬਣਾ ਦਾਂਗੇ, ਪਰ ਤੂੰ ਭੂਆ ਵਾ, ਤੈਨੂੰ ਕਿੰਨਾ ਕੁ ਦੁੱਖ ਵਾ? ਤੂੰ ਤੇ ਨਿਆਣਿਆਂ ਵੱਲ ਮੁੜ ਕੇ ਝਾਤੀ ਨਹੀਂ ਮਾਰੀ। ਸਾਰੇ ਨਾ ਆਪਣੇ ਘਰਾਂ ਨੂੰ ਹੀ ਸਿਆਣੇ ਆ, ਦੂਜਿਆਂ ਨੂੰ ਮੱਤਾਂ ਦਿੰਦੇ ਆ। ਸਾਨੂੰ ਜੋ ਕਹਿਣ ਡਈ ਆ ਵੀ ਘਰ ਬਣਾ ਕੇ ਦਿਓ, ਤੈਨੂੰ ਮਹਾਰਾਜ ਨੇ ਇੰਨਾ ਕੁਝ ਦਿੱਤਾ ਵਾ, ਦੇ ਹਾਂ 2-4 ਲੱਖ ਰੁਪਈਆ, ਕੁਝ ਲਿਮਟ ਚੁੱਕਦੇ ਆ, ਚੱਲ ਨਿਆਣਿਆਂ ਦਾ ਘਰ ਬਣ ਜੂਗਾ। ਸਾਨੂੰ ਕਹੀ ਜਾਣ ਡਈ ਆ, ਉਹਨਾਂ ਦਾ ਸਾਥ ਦਓ, ਉਹਨਾਂ ਦਾ ਸਾਥ ਦਓ। ਕੋਈ ਗੱਲ ਨਹੀਂ, ਦਵਾਂਗੇ ਸਾਥ। ਸਾਥ ਏਦਾਂ ਨਹੀਂ ਦਿੱਤੇ ਜਾਂਦੇ ਹੁੰਦੇ, ਗੂਠਾ ਲਵਾਵਾਂਗੇ ਤੇ ਫੇਰ ਸਾਥ ਦਵਾਂਗੇ। ਦਲਜੀਤ, ਸਾਰਾ ਦਿਨ ਫੋਨ ਦੇ ਵਿੱਚ ਹੀ ਵੜਿਆ ਰਹਿਣਾ ਹੁੰਦਾ ਵਾ, ਕਿਤੇ ਬਾਹਰ ਦੀ ਵੀ ਗੱਲ ਸੁਣਿਆ ਕਰ ਵੀ ਬਾਹਰ ਕੀ ਬਣ ਡਿਆ ਵਾ। ਰੋਟੀ ਪਾਣੀ ਖਾਣਾ ਵਾ? ਲਿਆਵਾਂ ਰੋਟੀ ਤੇਰੇ ਵਾਸਤੇ?
ਖਾ ਲੈਂਦੇ, ਕੋਈ ਗੱਲ ਨਹੀਂ। ਲਵਲੀ ਖਾ ਗਿਆ?
ਲਵਲੀ ਨੇ ਖਾਣੀ ਆ ਅਜੇ, ਕੋਈ ਨਹੀਂ, ਆ ਜਾਂਦੇ ਆ ਖਾਣ। ਨਾਲੇ ਨਾ ਉਧਰ ਫੇਰਾ ਤੋਰਾ ਮਾਰਿਆ ਕਰ, ਅਜੇ ਬੜੇ ਕੰਮ ਈ ਓ ਕਰਨ ਵਾਲੇ।
ਮੰਮੀ, ਕੀ ਕਰਨਾ ਉਧਰ ਬਾਰ-ਬਾਰ ਜਾ ਕੇ ਮੈਂ?
ਲੈ, ਤੇਰੀਆਂ ਤੇ ਨਿਆਣਿਆਂ ਵਾਲੀਆਂ ਗੱਲਾਂ ਵਾ। ਇਹ ਉਧਰ ਮੰਮੀ ਬਾਰ-ਬਾਰ ਜਾ ਕੇ ਕੀ ਕਰਨਾ ਵਾ? ਕਰਨਾ ਕਿਉਂ ਨਹੀਂਗਾ? ਜੇ ਜਾਵੇਂਗਾ ਨਾ, ਫੇਰ ਹੀ ਸਾਰਾ ਕੁਝ ਸਾਡੇ ਹੱਥ ਵਿੱਚ ਆਉਣਾ ਈ ਓ, ਨਹੀਂ ਤੇ ਸਾਰਾ ਕੁਝ ਹੱਥੋਂ ਜਾਂਦਾ ਰਹਿਣਾ ਈ।
ਉਹ ਮੈਂ ਉਹਨਾਂ ਕੰਮ ਕਰਾਤਾ ਏ, ਕੱਦੂ ਮੈਂ ਕਰਾਤੇ, ਬੰਦੇ ਅਸੀਂ ਲਿਆਤੇ, ਹੋਰ ਕੀ ਕਰਵਾ ਦਈਏ ਉਹਦੇ ਨਾਲ?
ਤੇਰੀ ਭੂਆ ਦਾ ਆਉਣ ਡਿਆ ਸੀ ਫੋਨ।
ਅੱਛਾ।
ਕਹਿਣ ਡਈ ਸੀ ਉਹਨੂੰ ਘਰ ਬਣਾ ਕੇ ਦਓ।
ਮੈਂ ਕਿਹਾ ਘਰ ਤੇ ਉਹਨੂੰ ਬਣਾ ਦਾਂਗੇ, ਉਹਨੂੰ ਤਾਂ ਮੈਂ ਕੀ ਜਵਾਬ ਦੇਣਾ ਸੀ? ਮੈਂ ਕਿਹਾ ਕੋਈ ਨਹੀਂ ਭੈਣ ਜੀ, ਅਸੀਂ ਬਣਾ ਕੇ ਦੇਣਾ, ਹੋਰ ਕਿੰਨੇ ਬਣਾ ਕੇ ਦੇਣਾ ਵਾ? ਮੈਂ ਸੋਚਣ ਡਈ ਆ ਬਾਹਰਲੇ ਬੂਹੇ ਤੱਕ ਰਿਜ਼ਕ ਵਾ, ਕਿਤੇ ਤੂੰ ਨਹੀਂ ਇਹ ਸੋਚਿਆ ਵੀ ਮੇਰੀ ਭਤੀ ਤੇ ਭਤੀਆ ਦੋਵੇਂ ਰਹਿ ਗਏ, ਭਰਾ ਭਰਜਾਈ ਮੇਰੇ ਮੁੱਕ ਗਏ ਆ, ਚੱਲ ਮੈਂ ਹੀ 2-4 ਲੱਖ ਰੁਪਈਆ ਦਿੰਨੀ ਆ ਤੇ ਕੋਈ ਨਹੀਂ ਬਣਾ ਦੋ, ਮੁੜ ਕੇ ਕਿਤੇ ਕੰਮਕਾਰ ਤੇ ਲੱਗੂਗਾ ਤੇ ਮੋੜ ਦੂਗਾ। ਸਾਨੂੰ ਕਹੀ ਜਾਂਦੀ ਆ ਘਰ ਬਣਾ ਦੋ, ਘਰ ਬਣਾ ਦੋ, ਅਸੀਂ ਨੋਟਾਂ ਦੀ ਖਾਣ ਫੁੱਟੀ ਆ ਵੀ ਚੁੱਪ ਕਰਕੇ ਲਾ ਦਈਏ।
ਤੇ ਅਸੀਂ ਕਿੱਥੋਂ ਪੈਸੇ ਲਿਆਉਣੇ 10-15 ਲੱਖ ਰੁਪਈਆ?
ਉਹੀ ਗੱਲ ਆ ਨਾ, ਸਾਰੇ ਆਪਣੇ ਘਰਾਂ ਨੂੰ ਬੜੇ ਸਿਆਣੇ ਈ, ਦੂਜਿਆਂ ਨੂੰ ਮੱਤਾਂ ਦਿੰਦੇ ਆ ਵੀ ਇਦਾਂ ਨਹੀਂ ਇਦਾਂ ਕਰ ਦੋ। ਜੇ ਹੁਣ ਸਾਡੇ ਕੁਝ ਲੱਗਦੇ ਆ, ਤੇਰੇ ਕੁਝ ਨਹੀਂ ਲੱਗਦੇ? ਤੇਰਾ ਵੀ ਖੂਨ ਦਾ ਰਿਸ਼ਤਾ ਵਾ, ਕੁਛ ਸੋਚ ਉਹਨਾਂ ਬਾਰੇ।
ਉਹ ਇਹ ਤੇ ਗੱਲ ਹੈਗੀ ਆ, ਆਪ ਕੋਈ ਪੈਸਾ ਦੇਣਾ ਨਹੀਂ, ਸਾਨੂੰ ਗੱਲਾਂ ਕਰੀ ਜਾਣੀਆਂ।
ਚੱਲ ਆ, ਸਾਨੂੰ ਸਲਾਹਾਂ ਦੇਣੀਆਂ। ਮੈਂ ਤੈਨੂੰ ਰੋਟੀ ਲਿਆ ਕੇ ਦਿੰਨੀ ਆ, ਰੋਟੀ ਖਾ ਤੇ ਜਾ ਤੂੰ ਫੇਰਾ ਮਾਰ ਕੇ ਇੱਕ ਲਵਲੀ ਵੱਲ ਵੀ ਲਵਲੀ ਆਇਆ ਨਹੀਂ ਰੋਟੀ ਖਾਣ, ਬੜੀ ਫਿਕਰ ਹੋਣ ਡਈ ਸੀ ਮੈਨੂੰ।
ਕੋਈ ਗੱਲ ਨਹੀਂ, ਲਿਆਓ ਰੋਟੀ, ਮੈਂ ਜਾਨਾ ਫਿਰ।
ਜਤਿੰਦਰ, ਮੇਰੀ ਗੱਲ ਸੁਣ, ਮੈਂ ਨਾ ਥੋੜ੍ਹੀ ਜਿਹੀ ਤੇਰੀ ਮਦਦ ਚਾਹੀਦੀ ਮੈਨੂੰ। ਉਹਨੇ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਗੱਲ ਇਹ ਆ ਵੀ ਮੇਰੇ ਭਤੀਆ ਨਹੀਂ ਆ, ਤੈਨੂੰ ਪਤਾ ਹੀ ਆ ਕਿ ਭਰਾ ਦੀ ਡੈਥ ਹੋ ਗਈ ਆ ਅਤੇ ਉਹ ਕਹਿੰਦਾ ਮੈਂ ਪਾਉਣੀ ਆ ਕੋਠੀ। ਹਾਂ ਹਾਂ, ਅਤੇ ਉਹਨੂੰ ਦੇਣੇ ਆ ਪੈਸੇ ਅਤੇ ਪੈਸੇ ਦੇਣੇ ਉਹਨੂੰ ਵਿਆਜੀ। ਉਹ ਨਹੀਂ, ਤੇਰੇ ਕੋਲ ਥੋੜ੍ਹੇ ਲੈਣੇ ਆ, ਤੈਨੂੰ ਮੈਂ ਆਣ ਕੇ ਦੇ ਜਾਣੇ ਆ। ਅਤੇ ਜਦੋਂ ਮੈਂ ਕਹੂੰਗਾ ਨਾ ਵੀ ਆਪਣਾ ਤੁਹਾਨੂੰ ਮੈਂ ਫੋਨ ਕਰ ਦੂੰਗਾ ਵੀ ਇਹਨਾਂ ਨੂੰ ਪੈਸੇ ਦੇ ਦਿਓ, ਅਤੇ ਤੁਸੀਂ ਫਿਰ ਇਹਨਾਂ ਨੂੰ ਦੇ ਦੇਣੇ ਆ। ਅਤੇ ਤੁਸੀਂ ਇਹ ਗੱਲ ਕਹਿਣੀ ਆ ਵੀ ਪੈਸੇ ਇਹ ਮੇਰੇ ਆ। ਉਹ ਵਿਆਜ ਦੀ ਕੋਈ ਗੱਲ ਨਹੀਂ, ਵਿਆਜ ਅਸੀਂ ਬਾਅਦ 'ਚ ਕਰ ਲਾਂਗੇ। ਤੁਸੀਂ ਇੱਦਾਂ ਇੰਨਾ ਕੁ ਕੰਮ ਕਰਨਾ ਜੇ ਜ਼ਰੂਰ, ਚੰਗਾ। ਹਾਂ, ਜਦੋਂ ਵੀ ਤੁਹਾਨੂੰ ਇਹ ਪੁੱਛੂਗਾ ਨਾ ਲਵਲੀ ਵੀ ਇਹ ਪੈਸੇ ਮਤਲਬ ਤੁਹਾਡੇ ਆ, ਤਾਂ ਤੁਸੀਂ ਆਖਿਓ ਪੈਸੇ ਮੇਰੇ ਜੇ ਅਤੇ ਮੈਂ ਲੈਣਾ ਜੇ ਵਿਆਜ। ਹਾਂ ਹਾਂ, ਆਹੋ, ਇੰਨਾ ਕੁ ਕੰਮ ਕਰਨਾ ਹੀ ਉਹ ਮੇਰਾ ਵੀਰ ਜ਼ਰੂਰ, ਚੰਗਾ। ਆਹ ਲਵਲੀ ਆਊਗਾ ਲੈਣ, ਉਹ ਇਹਨੂੰ ਲਵਲੀ ਨੂੰ ਅਤੇ ਦਲਜੀਤ ਨੂੰ ਭੇਜ ਦੂੰਗਾ ਮੈਂ। ਉਹ ਯਾਰ ਉਹਦੇ ਅੱਖਾਂ 'ਚ ਸਿਰਫ ਘੱਟਾ ਹੀ ਪਾਉਣਾ ਵਾ, ਇਹ ਫਲਾਣੇ ਬੰਦੇ ਕੋਲ ਲੈ ਕੇ ਦਿੱਤੇ ਆ। ਹਾਂ ਹਾਂ ਹਾਂ, ਚਲੋ ਠੀਕ ਆ। ਚੱਲ ਇਹ ਕੰਮ ਤੇ ਗਿਆ ਵਾ ਹੋ। ਮੇਰਾ ਇਰਾਦਾ ਦਲਜੀਤ ਨੂੰ ਮਾਰ ਕੇ ਆਵਾਜ਼ ਤੇ ਉਹਨੂੰ ਸਮਝਾਉਣਾ ਵਾ ਵੀ ਪੁੱਤ ਇੱਦਾਂ ਕੰਮ ਕਰਨਾ ਈ ਓ। ਦਲਜੀਤ, ਦਲਜੀਤ!
ਡੈਡੀ, ਆ ਗਿਆ।
ਆਈ ਮੇਰਾ ਪੁੱਤ, ਗੱਲ ਸੁਣ ਮੇਰੀ, ਬਹਿ ਜਾ।
ਹਾਂਜੀ ਡੈਡੀ।
ਪੁੱਤ, ਤੈਨੂੰ ਮੈਂ ਆਵਾਜ਼ ਮਾਰੀ ਆ ਤਾਂ ਇਹ ਤੇਰੇ ਨਾਲ ਗੱਲ ਬਹੁਤ ਜ਼ਰੂਰੀ ਕਰਨੀ ਆ ਮੈਂ।
ਹਾਂਜੀ। ਅੱਛਾ, ਮੈਂ ਲਵਲੀ ਵੱਲ ਚੱਲਿਆ ਸੀ।
ਅੱਛਾ ਅੱਛਾ ਅੱਛਾ, ਕਿਹਨੇ ਕਿਹਾ?
ਹਾਂਜੀ, ਮੰਮੀ ਕਹਿਣ ਡਈ ਉਧਰ ਜਾਇਆ ਕਰ।
ਮੰਮੀ ਨੇ? ਅੱਛਾ, ਚੱਲ ਤੂੰ ਚੱਲ ਜੀ।
ਹਾਂਜੀ।
ਗੱਲ ਵਾ ਪੁੱਤ ਇੱਦਾਂ ਵੀ ਅਸੀਂ ਲਵਲੀ ਹੁਣਾਂ ਨੂੰ ਦੇਣੇ ਆ ਵਿਆਜੀ ਪੈਸੇ।
ਵਿਆਜੀ?
ਵਿਆਜੀ ਦੇਣੇ ਆ।
ਅੱਛਾ।
ਪਰ ਅਸੀਂ ਇਹ ਨਹੀਂ ਸ਼ੋਅ ਹੋਣ ਦੇਣਾ ਵੀ ਪੈਸੇ ਅਸੀਂ ਦਿੱਤੇ ਆ। ਮੇਰਾ ਵਾ ਇੱਕ ਦੋਸਤ, ਉਹਨੂੰ ਮੈਂ ਫੋਨ 'ਤੇ ਗੱਲ ਦਿੱਤੀ ਆ ਸਾਰੀ ਸਮਝਾ।
ਹਾਂਜੀ। ਅੱਛਾ ਅੱਛਾ।
ਪੈਸੇ ਦੇਣੇ ਆ ਅਸੀਂ, ਨਾਂ ਲਾਉਣਾ ਵਾ ਉਹਦਾ।
ਹਾਂਜੀ।
ਠੀਕ ਆ।
ਠੀਕ ਆ ਨਾ?
ਹਾਂਜੀ।
ਤੇ ਮੈਂ ਉਹਨੂੰ ਇਹ ਗੱਲ ਕਹਿ ਤੀ ਆ ਵੀ ਮੈਂ ਲਵਲੀ ਨੂੰ ਤੇ ਦਲਜੀਤ ਨੂੰ ਭੇਜੂੰਗਾ ਤੇ ਇਹਨਾਂ ਨੂੰ ਪੈਸੇ ਦੇ ਦੇਣੇ ਤੁਸੀਂ।
ਕੋਈ ਗੱਲ ਨਹੀਂ, ਆਪਾਂ ਜਾ ਕੇ ਲੈ ਆਵਾਂਗੇ।
ਠੀਕ ਆ ਨਾ?
ਹਾਂਜੀ।
ਪਰ ਲਵਲੀ ਨੂੰ ਸ਼ੋਅ ਨਹੀਂ ਹੋਣ ਦੇਣਾ ਵੀ ਇਹ ਪੈਸੇ ਅਸੀਂ ਦਿੱਤੇ ਆ।
ਨਾ ਨਾ, ਆਪਾਂ ਦੱਸਣਾ ਥੋੜੀ ਇਹਨੂੰ ਇਹ।
ਠੀਕ ਆ ਨਾ?
ਉਹਨੂੰ ਕਹਿਣਾ ਵਿਆਜੀ ਪੈਸੇ ਹੈ।
ਹਾਂ, ਤੇ ਪੁੱਤ ਪੈਸਿਆਂ ਵਾਲੀ ਗੱਲ ਤੇਰੀ ਮੰਮੀ ਨੇ ਦੱਸੀ ਨਹੀਂ ਤੈਨੂੰ?
ਨਾ, ਮੰਮੀ ਨੇ ਨਹੀਂ ਗੱਲ ਕੀਤੀ ਮੇਰੇ ਨਾਲ।
ਅੱਛਾ ਅੱਛਾ।
ਕਿਹੜੀਆਂ ਗੱਲਾਂ ਡਏ ਤੁਸੀਂ ਕਰਨ?
ਉਹ ਗੱਲਾਂ ਕਾਹਦੀਆਂ ਕਰਨੀਆਂ ਵਾ, ਇਹਨੂੰ ਮੈਂ ਦੱਸਣ ਡਿਆ ਵਾਂ ਵੀ ਲਵਲੀ ਨੂੰ ਦੇਣੇ ਆ ਪੈਸੇ ਵਿਆਜੀ, ਤੇ ਮੈਂ ਜਤਿੰਦਰ ਮੇਰਾ ਯਾਰ ਵਾ, ਮੈਂ ਉਹਨੂੰ ਕੀਤਾ ਵਾ ਫੋਨ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਕਰ ਦੂੰਗਾ।
ਹਾਂ, ਆਹੋ।
ਤੇ ਮੈਂ ਇਹਨੂੰ ਇਹ ਸਮਝਾਉਣ ਡਿਆ ਵੀ ਨਿੱਕੀ ਨਿੱਕੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਬਾਹਰ।
ਵੇਖ ਦਲਜੀਤ, ਇਹ ਤੇਰਾ ਹੀ ਫਾਇਦਾ ਵਾ ਤੇ ਤੇਰਾ ਹੀ ਭਲਾ ਹੋਣਾ ਵਾ।
ਹਾਂਜੀ।
ਇਹ ਨਾ ਹੋਵੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਤੂੰ ਲਵਲੀ ਨੂੰ ਦੱਸ ਦੇ। ਪੈਸੇ ਅਸੀਂ ਦੇਣੇ ਆ ਕੋਲੋਂ, ਇਹਦੇ ਕੋਲ ਪੈਸੇ ਤੇ ਕੱਲ ਨੂੰ ਦਿੱਤੇ ਨਹੀਂ ਜਾਣੇ। ਜਦੋਂ ਪੈਸੇ ਨਾ ਦਿੱਤੇ ਜਾਣਗੇ, ਜਿਹੜੀ ਸੜਕ ਤੇ ਪੈਲੀ ਆ ਨਾ, ਉਹ ਆਪਾਂ ਲਿਖਾ ਲਾਂਗੇ, ਤੇਰੀ ਜਾਇਦਾਦ ਬਣ ਜੂਗੀ। ਇਹ ਨਾ ਹੋਵੇ ਚੰਗਾ ਬਣਨ ਦੇ ਚੱਕਰ ਦੇ ਵਿੱਚ ਸਾਰੀ ਗੱਲ ਉਹਨੂੰ ਦੱਸ ਦੇ, ਹੈ ਵੀ ਤੂੰ ਇਦਾਂ ਦਾ ਹੀ ਆ।
ਉਹ ਨਾ ਨਾ, ਮੈਂ ਕੋਈ ਗੱਲ ਕਰਨੀ ਆ, ਮਿਲਣਾ ਸਭ ਕੋ ਮੈਨੂੰ ਆ ਤੇ ਮੈਂ ਕੋਈ ਗੱਲ ਕਰਨੀ ਆ।
ਮੈਂ ਨਾ ਇਹਦੇ ਨਾਲ ਗੱਲ ਨਹੀਂ ਕੀਤੀ, ਮੈਂ ਕਿਹਾ ਚੱਲ ਤੁਸੀਂ ਆਪਣੇ ਮੂੰਹ ਇਹਨੂੰ ਸਮਝਾਓਗੇ, ਮੈਂ ਇਹਨੂੰ ਕੀ ਕਹੂੰਗੀ।
ਮੈਨੂੰ ਤੇ ਇਹ ਵੀ ਕਰਤੀ ਹੋਣੀ ਆ।
ਨਹੀਂ ਨਹੀਂ, ਮੈਂ ਨਹੀਂ ਇਹਨੂੰ ਕਿਹਾ। ਤੇ ਗਾੜੀ ਇਸ ਗੱਲ ਦਾ ਤੂੰ ਧਿਆਨ ਰੱਖਣਾ ਵਾ। ਤੇ ਬਾਕੀ ਮੈਂ ਇਹਨੂੰ ਅੱਗੇ ਕਿਹਾ ਵਾ ਵੀ ਉਹਦੇ ਘਰ 'ਚ ਫੇਰਾ ਮਾਰਿਆ ਕਰ, ਜਾਂ ਬੰਬੀ ਤੇ ਹੁੰਦਾ ਬੰਬੀ ਤੇ ਜਾਇਆ ਕਰ।
ਹਾਂਜੀ।
ਪੁੱਤ ਉਹਦੇ ਮਗਰ ਮਗਰ ਰਿਹਾ ਕਰ।
ਮੈਂ ਚੱਲਿਆ, ਉਹਦੇ ਨਹੀਂ ਚੱਲੇ ਹੁਣ।
ਹਾਂ,
ਇੰਨਾ ਯਕੀਨ ਬਣ ਜੇ ਲਵਲੀ ਨੂੰ, ਇਹ ਹੋਵੇ ਵੀ ਦਲਜੀਤ ਜਿਹੜਾ ਮੇਰਾ ਇੰਨਾ ਕਰਦਾ ਵਾ ਵੀ ਮੇਰੇ ਬਿਨਾਂ ਰਹਿ ਹੀ ਨਹੀਂ ਸਕਦਾ।
ਕੋਈ ਗੱਲ ਨੀ, ਇਦਾਂ ਹੀ ਕਰੂੰਗਾ ਮੈਂ।
ਠੀਕ ਆ ਨਾ?
ਹਾਂਜੀ।
ਨਾ ਵੀ ਤੈਨੂੰ ਸੱਦੇ ਨਾ ਆਪ ਚੱਲ ਜੀਦਾ ਹੁੰਦਾ, ਵੀਰ ਜੀ ਦੱਸੋ ਵੀ ਕੀ ਕੰਮ ਕਰਨਾ ਵਾ।
ਨਾ ਨਾ, ਮੈਂ ਲੈ ਜਾਣਾ ਸ਼ਾਮ ਨੂੰ ਅੱਡੇ ਤੇ।
ਆਹੋ, ਕਹੀਦਾ ਹੁੰਦਾ
ਹਾਂ,
ਹਾਂਜੀ।
ਗਰਮੀ ਦੇ ਵਿੱਚ ਕੰਮ ਨਹੀਂ ਕਰੀਦਾ ਵੀਰ ਜੀ, ਠੰਡੇ ਹੋਏ ਕਰ ਲਾਂਗੇ ਦੋਵੇਂ ਭਰਾ, ਇੰਨੇ ਨਾਲ ਨੂੰ ਹੋ ਜਾਊਗਾ ਵੀ ਇਹ ਮੇਰਾ ਕਰਦਾ ਵਾ।
ਠੀਕ ਹੈ। ਠੀਕ। ਹਾਂਜੀ ਹਾਂਜੀ।
ਜੇ ਬੰਨਿਆਂ ਤੇ ਮਿੱਟੀ ਮੱਠੀ ਵੀ ਰੱਖਣੀ ਪਏ ਤਾਂ ਕਹਿ ਦਈਦਾ ਹੁੰਦਾ ਸ਼ਾਮ ਨੂੰ ਕਰ ਲਾਂਗੇ।
ਕੋਈ ਗੱਲ ਨਹੀਂ, ਇਦਾਂ ਹੀ ਕਰ ਲਵਾਂਗਾ ਮੈਂ।
ਠੀਕ ਹੈ ਕਿ ਨਹੀਂ? ਹਾਂ, ਤੇ ਮੇਰਾ ਪੁੱਤ ਇੰਨਾ ਕੁ ਧਿਆਨ ਰੱਖਣਾ ਹੀ ਓ।
ਹਾਂਜੀ। ਠੀਕ ਹੈ, ਠੀਕ ਹੈ।
ਜਾ ਫੇਰ ਤੂੰ ਨਾ ਮਾਰ ਕੇ ਆ ਫੇਰਾ
ਚੱਲ ਜਾ ਮੇਰਾ ਪੁੱਤ ਹੁਣ।
ਕਰੋ ਗੱਲਾਂ ਤੁਸੀਂ, ਮੈਂ ਹੋ ਕੇ ਆਉਣਾ ਉਹਦੇ ਨਾਲ।
ਲਵਲੀ ਵੱਲੋਂ।
ਆ ਮਾਰਿਆ ਚੱਕਰ।
ਚੱਲ ਚੰਗਾ ਹੋਇਆ ਤੁਸੀਂ ਇਹਨੂੰ ਸਮਝਾਤਾ ਵਾ, ਮੈਂ ਇਹਦੇ ਨਾਲ ਗੱਲ ਕੀਤੀ ਨਹੀਂ। ਮੈਂ ਕਿਹਾ ਪਤਾ ਨਹੀਂ ਤੁਸੀਂ ਦੱਸਣਾ ਵਾ ਕਿ ਨਹੀਂ ਦੱਸਣਾ, ਫੇਰ ਮੇਰੇ ਗੱਲ ਪਵੋਗੇ ਫਿਰ ਰਮਨ ਤੂੰ ਗੱਲ ਕਰਤੀ ਆ।
ਰਮਨ, ਆਪਣੇ ਬੱਚਿਆਂ ਨਾਲ ਗੱਲ ਕਰਨੀ ਚਾਹੀਦੀ ਹੈ ਸਾਰੀ ਸ਼ੇਰ।
ਚਲੋ ਵਧੀਆ ਕੀਤਾ, ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵਾ ਵੀ ਸਾਡਾ ਕਰਕੇ ਸਾਡਾ ਮਾਂ ਪਿਓ ਕੀ ਕਰਨ ਡਿਆ ਵਾ।
ਹਾਂ,
ਕੁੜੀ ਵੀ ਨਹੀਂ ਆਈ ਸਵੇਰ ਦੀ, ਪਤਾ ਨਹੀਂ ਘਰ ਕੀ ਕਰੀ ਜਾਣ ਡਈ ਆ। ਮੇਰਾ ਇਰਾਦਾ ਇਹ ਬਣ ਡਿਆ ਵੀ ਫੇਰਾ ਮਾਰ ਕੇ ਆਵਾਂ।
ਉਹ ਦਲਜੀਤ ਗਿਆ ਤੇ ਜਾਂ ਹੁਣ ਤੂੰ ਕਹਿ ਦੇ ਵੀ ਤੁਸੀਂ ਆਏ ਨਹੀਂ ਮੁੜ ਕੇ ਰੋਟੀ ਖਾਣੀ ਨਹੀਂ ਆਏ ਤੁਸੀਂ।
ਦਲਜੀਤ ਤਾਂ ਬੰਬੀ ਤੇ ਗਿਆ ਵਾ, ਲਵਲੀ ਕਹਿਣ ਡਿਆ ਬੰਬੀ ਤੇ ਆ, ਤੇ ਮੈਂ ਉਹ ਘਰ ਹੋ ਕੇ ਆਉਂਦੀ ਆ ਵੀ ਚੱਲ ਆ ਜਾ ਰੋਟੀ ਪਾਣੀ ਤੇ ਖਾ, ਨਾਲੇ ਆ ਨਿੱਕਾ ਮੋਟਾ ਕੰਮ ਕਰਵਾਉਂਗੀ।
ਅੱਛਾ।
ਵੇਖੋ ਤੁਸੀਂ ਵੀ ਨਾ ਉਹਦੇ ਕੁਛ ਲੱਗਦੇ ਜੇ, ਪਰ ਮੈਨੂੰ ਕਹਿਣਾ ਪੈਂਦਾ ਕੁੜੀ ਨੂੰ, ਕੱਲ ਨੂੰ ਬਗਾਨੇ ਘਰ ਜਾਣਾ ਵਾ, ਜੇ ਉੱਥੇ ਜਾ ਕੇ ਕੰਮ ਨਾ ਕਰੂਗੀ ਕੱਲ ਨੂੰ ਲਾਮਾ ਤੇ ਸਾਨੂੰ ਮਿਲਣਾ ਵਾ ਵੀ ਤਾਈ ਤਾਇਆ ਜੇ ਕੋਈ ਅਕਲ ਮੱਤ ਨਾ ਦਿੱਤੀ, ਮਾਂ ਪਿਓ ਨੂੰ ਥੋੜਾ ਕਿਸੇ ਨੇ ਕਹਿਣਾ ਵਾ। ਤੇ ਤਾਂ ਕਰਕੇ ਉਹਨੂੰ ਮੈਂ ਕਹਿੰਦੀ ਆ ਵੀ ਚੱਲ ਹੱਥ ਸਿੱਧੇ ਹੋਏ ਹੋਣਗੇ ਨਾ, ਖਤਾ ਨਾ ਖਾਊਗੀ, ਜਾ ਕੇ ਆਪਣੇ ਘਰ ਕੰਮ ਤੋਰ ਲੂਗੀ।
ਉਹ ਚੱਲ ਰਮਨ, ਬਹੁਤਾ ਵੀ ਨਹੀਂ ਉਹਨੂੰ ਤੰਗੀ ਦਿਆ ਕਰ। ਹੁਣ ਤੈਨੂੰ ਪਤਾ ਉਧਰ ਮਿਸਤਰੀਆਂ ਲੱਗੇ ਵਿਚਾਰੀ ਮਾੜਾ ਮੋਟਾ ਕੰਮ ਕੁਮ ਕਰਾਉਂਦੀ ਰਹਿੰਦੀ ਹੈ।
ਨਹੀਂ, ਮੈਂ ਹੋਰ ਤੰਗੀ ਕਾਹਦੀ ਦਿੰਨੀ ਆ, ਰੋਟੀ ਪਾਣੀ ਤਾਂ ਮੈਂ ਬਣਾ ਲਿਆ ਵਾ, ਆ ਸਫਾਈ ਕਰਨੀ ਆ ਬਸ, ਹੋਰ ਕੰਮ ਉਹਨੇ ਕਾਹਦਾ ਕਰਨਾ ਵਾ।
ਚੱਲ ਸਮਝਾ ਦਿਆ ਕਰ ਇੰਨਾ ਕੁ ਵੀ ਪੁੱਤ ਇਦਾਂ ਨਹੀਂ ਇਦਾਂ ਕਰੀਦਾ ਵਾ, ਇਦਾਂ ਸਬਜ਼ੀ ਸੁਬਜ਼ੀ ਬਣਾਈਦੀ ਆ, ਠੀਕ ਆ ਕਿ ਨਹੀਂ?
ਆਹੋ, ਕੋਈ ਨਹੀਂ, ਮੈਂ ਜਾਨੀ ਆ, ਮੈਂ ਵੇਖ ਕੇ ਆਉਂਦੀ ਭਲਾ ਵੀ ਕੀ ਕਰਨ ਡਈ ਆ।
ਜਾਂ ਮਾਰਿਆ ਚੱਕਰ ਫਿਰ।
ਉਹ ਚੱਲ ਜੇ ਮਾਂ ਪੁੱਤ ਉੱਧਰ ਰਹਿਣਗੇ ਤਾਂ ਉਹਨਾਂ ਨੂੰ ਸ਼ੱਕ ਤਾਂ ਨਾ ਹੋਊਗਾ। ਉਹਨਾਂ ਤੇ ਇਹ ਤਾਂ ਹੈ ਨਾ ਵੀ ਤਾਇਆ ਤੇ ਤਾਈ ਸਾਡੇ ਵਾਲੀ ਆ, ਜੋ ਗੱਲਾਂ ਕਰਨ ਡੇ ਸਹੀ ਕਰਨ ਡੇ ਆ। ਬਾਕੀ ਮਹਾਰਾਜ ਦੇ ਹੱਥ ਵੱਸ ਵਾ।
ਜੋਤ।
ਹਾਂਜੀ ਤਾਈ ਜੀ।
ਪੁੱਤ, ਤੂੰ ਆਈ ਨਹੀਂ, ਮੈਂ ਤਾਂ ਉਡੀਕ ਡਾਕ ਕੇ ਆਈ ਆ ਤੇਰੇ ਵੱਲ।
ਆਉਣਾ ਆਉਣਾ ਕੀ ਤਾਈ ਜੀ।
ਹਾਂ।
ਬਸ ਅੱਜ ਨਾ ਮੰਮੀ ਹੁਣਾਂ ਦਾ ਹੀ ਚੇਤਾ ਆਈ ਜਾਣ ਡਿਆ ਸੀ।
ਚੱਲ ਪੁੱਤ, ਤੂੰ ਫਿਕਰ ਕਿਉਂ ਕਰਦੀ ਆ? ਅਸੀਂ ਤੇ ਨਾ ਉਹ ਘਾਟ ਪੂਰੀ ਨਹੀਂ ਕਰ ਸਕਦੇ, ਪਰ ਸਾਥ ਤੁਹਾਡਾ ਪੂਰਾ ਦੇਣ ਡਏ ਆ। ਪੁੱਤ, ਇਹ ਗੱਲ ਨਹੀਂ ਸੋਚੀਦੀ ਹੁੰਦੀ। ਕੋਈ ਗੱਲ ਨਹੀਂ, ਮੈਂ ਵੀ ਤੇਰੀ ਮਾਂ ਵਾਂ, ਜਿਹੜੀ ਗੱਲ ਦਿਲ ਵਿੱਚ ਹੁੰਦੀ ਮੇਰੇ ਨਾਲ ਕਰਿਆ ਕਰ ਤੂੰ। ਪੁੱਤ, ਏਦਾਂ ਨਹੀਂ ਸੋਚੀਦਾ ਹੁੰਦਾ। ਕੋਈ ਗੱਲ ਨਹੀਂ, ਮੈਂ ਸਮਝਦੀ ਆ ਤੁਹਾਡਾ ਦੁੱਖ, ਮਾਂ ਪਿਓ ਤੋਂ ਬਿਨਾਂ ਰਹਿਣਾ ਬੜਾ ਔਖਾ ਵਾ।
ਤਾਈ ਜੀ, ਜੇ ਮੰਮੀ ਚਲ ਗਏ ਸੀ ਨਾ, ਰੱਬ ਡੈਡ ਜੀ ਨੂੰ ਨਾਲ ਲੈ ਕੇ ਜਾਂਦਾ। ਮੈਨੂੰ ਵੀਰ ਜੀ ਵੱਲ ਵੇਖ ਕੇ ਨਾ ਬੜਾ ਤਰਸ ਆਉਂਦਾ ਵਾ, ਵਿਚਾਰੇ ਥਾਂ ਥਾਂ ਆਸਰਾ ਤੱਕਦੇ ਫਿਰਦੇ ਆ।
ਚੱਲ ਕੋਈ ਨਹੀਂ ਪੁੱਤ, ਤਰਸ ਤੇ ਸਾਨੂੰ ਵੀ ਬਥੇਰਾ ਆਉਂਦਾ ਵਾ। ਮੈਂ ਉਡੀਕ ਡਾਕ ਕੇ ਤਾਂ ਤਾਂ ਹੀ ਤੁਹਾਡੇ ਵੱਲ ਆਈ ਹਾਂ ਵੀ ਰੋਟੀ ਖਾਣ ਨਿਆਣੇ ਆਏ ਹੀ ਨਹੀਂਗੇ। ਤੇ ਕੋਈ ਗੱਲ ਨਹੀਂ, ਫਿਕਰ ਨਹੀਂ ਕਰੀਦਾ ਹੁੰਦਾ ਮੇਰੀ ਧੀ। ਸਗੋਂ ਤਾਇਆ ਤੇਰਾ ਤੇ ਬੜਾ ਹੀ ਫਿਕਰ ਕਰਨ ਡਿਆ ਸੀ ਵੀ ਘਰ ਨਾ ਸਾਰੇ ਕਮਰੇ ਢਾਏ ਆ ਤੇ ਘਰ ਬਣਾਉਣ ਵਾਲਾ ਵਾ ਤੇ ਬੱਚਿਆਂ ਦਾ ਘਰ ਵੀ ਬਣਾਉਣਾ ਵਾ। ਉਹਨਾਂ ਨੂੰ ਵੀ ਹੌਸਲਾ ਦੇ ਕੇ ਆਈ ਆ ਵੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੇ ਕੰਮ ਹੋ ਜਾਣੇ ਆ।
ਤਾਈ ਜੀ, ਏਦਾਂ ਦੀ ਖੁਸ਼ੀ ਨੂੰ ਵੀ ਕੀ ਕਰਨਾ ਆ, ਘਰ ਬਣਾਉਣ ਦੀ ਸਾਨੂੰ ਕੋਈ ਖੁਸ਼ੀ ਥੋੜੀ ਆ। ਇਹ ਤੇ ਅਸੀਂ ਆਪਣਾ ਬਸ ਸਿਰ ਢੱਕਣ ਵਾਸਤੇ ਕਰਨ ਡਏ ਆ ਵੀ ਕੋਈ ਗੱਲ ਨਾ ਕਰੇ। ਕਿੱਥੇ ਵੀਰ ਜੀ ਨੇ ਕਦੀ ਵੱਟਾਂ ਬੰਨੇ ਨਹੀਂ ਵੇਖੇ, ਸਾਰੇ ਕੰਮ ਉਹਨਾਂ ਨੂੰ ਕਰਨੇ ਪੈਣ ਡੇ।
ਚੱਲ ਕੋਈ ਨਹੀਂ ਪੁੱਤ, ਏਦਾਂ ਜ਼ਿੰਮੇਵਾਰੀ ਸਿਰ ਤੇ ਪੈ ਜੇ ਨਾ ਫਿਰ ਚੁੱਕਣੀ ਪੈਂਦੀ ਆ। ਏਦਾਂ ਨਹੀਂ ਸੋਚੀਦਾ ਹੁੰਦਾ। ਮੈਂ ਤਾਂ ਦਲਜੀਤ ਨੂੰ ਵੀ ਬਾਰ-ਬਾਰ ਕਹਿੰਦੀ ਰਹਿੰਦੀ ਆ। ਹੁਣ ਵੀ ਮੈਨੂੰ ਦੱਸਣ ਡਿਆ ਵੀ ਲਵਲੀ ਬੰਬੀ ਤੇ ਆ, ਦਲਜੀਤ ਨੂੰ ਘਲਾ ਕੇ ਆਈ ਆ ਬੰਬੀ ਤੇ। ਮੈਂ ਕਿਹਾ ਜਾ ਲਵਲੀ ਨੂੰ ਲੈ ਕੇ ਆ ਤੇ ਆ ਜਾ, ਹੁਣ ਧੁੱਪ ਚੜ ਗਈ, ਆਣ ਕੇ ਰੋਟੀ ਪਾਣੀ ਖਾ, ਗਰਮੀ ਬੜੀ ਆ, ਮੁੜ ਕੇ ਬਿਮਾਰ ਹੋਵੇਂਗਾ। ਤੇ ਨਹੀਂ ਨਾ ਤੇ ਤੇਰੇ ਤਾਈ ਨੂੰ ਵੀ ਕਹਿਣ ਡਈ ਹਾਂ ਵੀ ਦਿਹਾੜੀ ਤੇ ਬੰਦਾ ਲੈ ਕੇ ਨਾ ਕੋਈ ਤੇ ਵੱਟਾਂ ਤੇ ਮਿੱਟੀ ਰਖਾ ਲਓ, ਨਿਆਣਾ ਵਿਚਾਰਾ ਕਿੱਥੇ ਖਪਣ ਡਿਆ ਵਾ ਕੱਲਾ।
ਤਾਈ ਜੀ, ਮਾਂ ਪਿਓ ਤੇ ਛੱਡ ਕੇ ਚਲ ਗਏ, ਅਸੀਂ ਤੇ ਤੁਹਾਡੇ ਤੇ ਬੋਝ ਹੋ ਗਏ ਆ। ਤੁਹਾਨੂੰ ਕਿੰਨਾ ਕੰਮ ਕਰਨਾ ਪੈਂਦਾ ਵਾ।
ਪੁੱਤ, ਬੋਝ ਕਾਹਦੇ ਜੇ? ਨਹੀਂ ਪੁੱਤ, ਹਾਂ ਨਾ ਤੂੰ ਗੱਲ ਸੋਚ, ਬੋਝ ਕਿਉਂ ਜੇ? ਜਿੱਦਾਂ ਦਾ ਦਲਜੀਤ ਆ ਨਾ ਮੈਨੂੰ, ਉਦਾਂ ਦੇ ਤੁਸੀਂ ਜੇ। ਹੁਣ ਤੁਹਾਨੂੰ ਅਸੀਂ ਨਾ ਵੇਖਾਂਗੇ, ਹੋਰ ਕੌਣ ਵੇਖੂਗਾ?
ਕੋਈ ਨਹੀਂ ਤਾਈ ਜੀ, ਮੈਂ ਨਾ ਇੱਕ ਗੱਲ ਹੋਰ ਸੋਚਣ ਦੀ ਹਾਂ, ਮੈਂ ਨਾ ਰੋਟੀ ਪਾਣੀ ਬਣਾ ਲਿਆ ਕਰਨਾ ਵਾ, ਤੁਸੀਂ ਨਾ ਫਿਕਰ ਕਰਿਆ ਕਰੋ। ਜੇ ਕੋਈ ਕੰਮ ਹੋਇਆ ਕਰੂਗਾ ਤੇ ਮੈਨੂੰ ਦੱਸ ਦਿਆ ਕਰੋ, ਮੈਂ ਤੁਹਾਡੇ ਨਾਲ ਕਰਾ ਦਿਆ ਕਰੂੰਗੀ। ਵੀਰ ਜੀ ਨਾ ਝੱਕ ਆ ਜਿਆ ਕਰਦੇ ਥੋੜਾ, ਨਾਲੇ ਨਾ ਉਹਨਾਂ ਦਾ ਮਨ ਨਹੀਂ ਟਿਕਦਾ ਕਿਤੇ ਵੀ, ਰੋਟੀ ਖਾਂਦੇ ਆ ਐਵੇਂ ਬੇਮਨ ਜਿਹਾ ਕਰਕੇ। ਮੇਰਾ ਇਰਾਦਾ ਘਰੇ ਪਕਾ ਲਿਆ ਕਰਾਂ ਤੇ ਵੀਰ ਜੀ ਜਦੋਂ ਜੀ ਕਰੂਗਾ ਖਾ ਲਿਆ ਕਰਨਗੇ। ਮੈਨੂੰ ਪਤਾ ਵਾ ਉੱਥੇ ਵੀ ਸਾਡੇ ਓਪਰੇ ਨਹੀਂ ਹੈਗੇ, ਪਰ ਤੁਹਾਨੂੰ ਪਤਾ ਵਾ ਜਿੱਦਾਂ ਮਨ ਨਹੀਂ ਨਾ ਟਿਕਦਾ ਹੈਗਾ।
ਪੁੱਤ, ਜੇ ਤੁਸੀਂ ਹਾਂ ਕੰਮ ਕੀਤਾ ਨਾ, ਤੇਰੇ ਤਾਏ ਨੇ ਤੇ ਮੇਰੇ ਦੁਆਲੇ ਹੋ ਜਾਣਾ ਵਾ ਵੀ ਨਿਆਣੇ ਆਪ ਹੱਥ ਸਾੜਨ ਡਏ ਆ। ਹਾਂ ਗੱਲ ਮੁੜ ਕੇ ਨਹੀਂ ਤੂੰ ਮਨ ਵਿੱਚ ਸੋਚਣੀ ਵੀ ਰੋਟੀ ਅਸੀਂ ਆਪ ਬਣਾ ਲੈਨੇ ਆ, ਰੋਟੀ ਉਧਰੋਂ ਹੀ ਖਾਣੀ ਆ। ਲੋਕ ਸਾਨੂੰ ਕੀ ਕਹਿਣਗੇ ਵੀ ਮਾਂ ਪਿਓ ਤੇ ਇਦਾਂ ਹੋ ਗਏ ਆ ਤੇ ਤਾਏ ਤਾਈ ਨੇ ਰੋਟੀ ਵੀ ਨਾ ਦਿੱਤੀ। ਉਹ ਤੇ ਇਸ ਗੱਲ ਵਿੱਚ ਸਾਡੀ ਬੜੀ ਬੇਇੱਜ਼ਤੀ ਹੁੰਦੀ ਆ। ਤੇਰੀ ਭੂਆ ਨਹੀਂ ਕਹਿਣਾ ਵਾ ਵੀ ਭਰਜਾਈ ਤੂੰ ਰੋਟੀ ਪਕਾਉਂਦੀ ਤੇ ਨਿਆਣਿਆਂ ਨੂੰ ਖਵਾਲਦੀ, ਫਿਰ ਉਹਨੂੰ ਮੈਂ ਕੀ ਜਵਾਬ ਦਊਂਗੀ? ਤੁਸੀਂ ਤਾਂ ਪੁੱਤ ਨਿਆਣੇ ਜੇ, ਮੈਂ ਤੇ ਸਿਆਣੀ ਆ, ਜਿਹੜੀ ਕੋਈ ਗੱਲ ਹੋਈ ਮੇਰੇ ਸਿਰ ਤੇ ਆਉਣੀ ਆ, ਤੁਹਾਨੂੰ ਬੱਚਿਆਂ ਨੂੰ ਨਹੀਂ ਕਿਸੇ ਨੇ ਵੀ ਕੁਝ ਕਹਿਣਾ।
ਉਹ ਤੇ ਗੱਲ ਠੀਕ ਹੈ ਤਾਈ ਜੀ, ਪਰ ਜਦੋਂ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਵਾ ਨਾ, ਮਨ 'ਚ ਬਾਰ-ਬਾਰ ਉਹੀ ਖਿਆਲ ਆਉਂਦੇ ਆ, ਫਿਰ ਜੀ ਹੁੰਦਾ ਵਾ ਵੀ ਅਸੀਂ ਤੇ ਬੋਝ ਹੀ ਬਣ ਕੇ ਰਹਿ ਗਏ ਆ। ਹੁਣ ਘਰ ਬਣਾਉਣ ਵੱਲੋਂ ਵੀ ਵੀਰ ਜੀ ਵਿਚਾਰੇ ਤਰਲੇ ਮਾਰਨ ਦੇ ਆ, ਕਿੱਥੇ ਡੈਡ ਜੀ ਨੇ ਕਰ ਲੈਣਾ ਸੀ। ਮੈਨੂੰ ਪਤਾ ਵਾ ਤਾਇਆ ਜੀ ਸਾਡਾ ਬੜਾ ਸਾਥ ਦਿੰਦੇ ਆ, ਪਰ ਮਨ 'ਚ ਤੇ ਗੱਲਾਂ ਆ ਜਾਂਦੀਆਂ ਵਾ ਨਾ, ਸੌ ਗੱਲਾਂ ਆਪਣੇ ਮਾਂ ਪਿਓ ਨਾਲ ਕਰ ਲੈਣੀਆਂ, ਤਾਇਆ ਜੀ ਨੂੰ ਕਹਿੰਦਿਆਂ ਵੀ ਝੱਕਣਾ।
ਚੱਲ ਕੋਈ ਨਹੀਂ ਪੁੱਤ, ਹਾਂ ਢਿੱਡ 'ਚ ਗੱਲ ਨਾ ਸੋਚੋ। ਮੈਂ ਸਮਝ ਸਕਦੀ ਤੁਹਾਡਾ ਦੁੱਖ, ਮਾਂ ਪਿਓ ਨਾਲ ਦੀ ਰੀਸ ਨਹੀਂ ਗੀ ਹੁੰਦੀ। ਬੱਚੇ ਨਾ ਮਾਂ ਪਿਓ ਦੇ ਸਿਰ ਤੇ ਬੜੀ ਐਸ਼ ਕਰਦੇ ਆ, ਤੇ ਤੁਹਾਡੇ ਨਾ ਐਸ਼ ਕਰਨ ਦੀ ਉਮਰ ਹੀ ਤੇ ਤੁਹਾਨੂੰ ਇਹ ਦੁੱਖ ਪੈ ਗਿਆ ਵਾ। ਪਰ ਕੋਈ ਨਹੀਂ, ਅਸੀਂ ਨਾ ਤਾਂ ਇਹ ਜਿਹੜੀ ਘਾਟ ਵਾ ਨਾ ਪੂਰੀ ਕਰਾਂਗੇ। ਚੱਲ ਆ ਮੇਰੀ ਧੀ ਮੇਰੇ ਨਾਲ, ਰੋਟੀ ਪਾਣੀ ਤਾਂ ਖਾਓ। ਇਹ ਥੋੜਾ ਵਾ ਹੁਣ ਭੁੱਖੇ ਢਿੱਡ ਰਹਿ ਕੇ ਤੇ ਬਿਮਾਰ ਹੋ ਜਾਣਾ ਵਾ।
ਕੋਈ ਨੀ ਤਾਈ ਜੀ, ਵੀਰ ਜੀ ਆਉਣ ਹੀ ਵਾਲੇ ਆ, ਅਸੀਂ ਦੋਵੇਂ ਜਾਣੇ ਆ ਗਏ ਹਾਂ।
ਜੇ ਵੀਰ ਨਹੀਂ ਨਾ ਆਉਂਦਾ ਪੁੱਤ, ਤੂੰ ਖਾ ਆਇਆ ਕਰ, ਉਹਦੀ ਟਿਫਨ 'ਚ ਪਾ ਕੇ ਇੱਥੇ ਲੈ ਆਇਆ ਕਰ, ਜੇ ਉੱਥੇ ਉਹ ਹੋਰ ਤਰ੍ਹਾਂ ਕਰਦਾ ਵਾ ਰੋਟੀ ਖਾਂਦਾ ਤੇ।
ਕੋਈ ਨਹੀਂ, ਆਉਂਦੇ ਨਾ ਵੀਰ ਜੀ, ਅਸੀਂ ਦੋਵੇਂ ਜਾਣੇ ਆ ਜਾਂਦੇ। ਕੋਈ ਨਹੀਂ ਤਾਈ ਜੀ। ਹੈਂ।
ਚੱਲ ਦਲਜੀਤ ਨੂੰ ਮੈਂ ਘੱਲਿਆ ਤੇ ਹੈ ਵਾ, ਕੀ ਪਤਾ ਉਧਰ ਹੀ ਸਿੱਧੇ ਆ ਜਾਣ।
ਹੂੰ ਹਾਂ,
ਜੇ ਉਧਰ ਆ ਜਾਣਗੇ ਫਿਰ ਮੈਂ ਤੈਨੂੰ ਆਵਾਜ਼ ਮਾਰ ਲੂੰਗੀ, ਤੇ ਜੇ ਇੱਧਰ ਆ ਜਾਣਗੇ ਤੇ ਫਿਰ ਦੋਵੇਂ ਭੈਣ ਭਰਾ ਆ ਜਾਇਓ।
ਠੀਕ ਠੀਕ ਹੈ ਤਾਈ ਜੀ।
ਆਹੋ, ਹੁਣ ਧੁੱਪੇ ਲੱਗੀ ਨਾ ਰਹਿ ਕੰਮ ਨੂੰ, ਹੁਣ ਘੜੀ ਰੈਸਟ ਕਰ ਲਾ, ਪੱਖੇ ਥੱਲੇ ਬਹਿ, ਗਰਮੀ ਬੜੀ ਆ।
ਨਹੀਂ ਨਹੀਂ, ਲੱਗੀ ਆ ਲੱਗੀ। ਵੀਰ ਜੀ ਵਿਚਾਰੇ ਵੀ ਕੀ ਕਰਨ, ਉਹ ਤਾਂ ਮੇਰਾ ਹੀ ਫਾਇਦਾ ਸੋਚਦੇ ਆ। ਉੱਧਰ ਜਾਂਦੀ ਹਾਂ ਤੇ ਕੰਮ ਕਰਦੀ ਰਹਿੰਦੀ ਹਾਂ, ਇੱਧਰ ਆਵਾਂ ਇੱਧਰ ਵੀ ਕੰਮ ਬਥੇਰਾ ਹੁੰਦਾ ਵਾ। ਮੈਂ ਤੇ ਇੱਕ ਗੱਲ ਹੋਰ ਕਹਿਣੀ ਆ, ਮੈਂ ਤੇ ਪੜ੍ਹਨ ਪੁੜ੍ਹਨ ਦਾ ਚੱਕਰ ਛੱਡ ਹੀ ਦੇਣਾ ਵਾ। ਆਹ ਜਿਹੜੀਆਂ ਵਿਪਤਾਵਾਂ ਪੈ ਗਈਆਂ ਵਾ, ਇਹ ਕਿਹਨੇ ਨਿਬੇੜਨੀਆਂ ਵਾ? ਵੀਰ ਜੀ ਦਾ ਪੂਰਾ ਸਾਥ ਦੇਣਾ ਵਾ ਮੈਂ। ਵੀਰ ਜੀ ਕਿੱਥੇ ਲੱਗੇ ਜੇ ਇੰਨੇ ਘੱਟੇ ਦੇ ਵਿੱਚ?
ਉਹ ਆ ਇੱਟਾਂ ਦੇ ਇੱਕ ਬੰਨੇ ਲਾਤੀਆਂ ਸੀ ਤੇ ਮੈਂ ਚੱਲ ਆ ਵੀ ਪੱਧਰਾ ਕਰ ਦਿੰਨਾ ਵਾ, ਕੋਈ ਆ ਹੀ ਜਾਂਦਾ ਵਾ ਘਰ।
ਕੋਈ ਨਹੀਂ, ਹੁਣ ਜਿੰਨੇ ਆਉਣਾ ਆ ਉਹਨੂੰ ਪਤਾ ਤੇ ਹੈਗਾ ਵਾ ਵੀ ਖਲਾਰਾ ਪਿਆ ਵਾ, ਤੇ ਕੀ ਕਰ ਲੈਣਾ ਵਾ ਫਿਰ ਹੁਣ।
ਉਹ ਚਲੋ ਕੋਈ ਗੱਲ ਨਹੀਂ, ਆਪੇ ਚੁੱਕਿਆ ਜਾਊਗਾ।
ਹੈਂ ਵੀਰ ਜੀ, ਉੱਦਾਂ ਇੱਕ ਗੱਲ ਆ, ਜੇ ਡੈਡ ਜੀ ਹੁੰਦੇ ਤੇ ਹੁਣ ਤੱਕ ਸਾਡਾ ਘਰ ਪੈ ਜਾਣਾ ਸੀ ਨਾ।
ਉਹ ਚੱਲ ਤੂੰ ਕਾਹਦੀ ਟੈਨਸ਼ਨ ਲੈਣ ਡਈ ਆਂ? ਮੈਂ ਤਾਏ ਨਾਲ ਕੀਤੀ ਆ ਗੱਲ ਤੇ ਉਹ ਕਹਿਣ ਡੇ ਵੀ ਲਿਮਟ ਬਣਾ ਦਿੰਨੇ ਆ ਤੁਹਾਨੂੰ। ਉੱਦਾਂ ਡੈਡੀ ਨੇ ਚੁੱਕਣੀ ਸੀ, ਹੁਣ ਸਾਨੂੰ ਚੁੱਕਣੀ ਪੈਣ ਡਈ ਆ।
ਮੈਨੂੰ ਨਾ ਵੀਰ ਜੀ ਕਰਜ਼ੇ ਤੋਂ ਬੜਾ ਡਰ ਲੱਗਦਾ ਵਾ, ਕਈ ਖਬਰਾਂ ਰੋਜ਼ ਸੁਣੀਦੀਆਂ ਵਾ, ਲੋਕੀ ਕਰਜ਼ੇ ਮਗਰ ਕੀ ਕੀ ਕਰ ਲੈਂਦੇ ਆ।
ਉਹ ਪਰ ਹੁਣ ਜੋਤ ਕਰ ਕੀ ਲੈਣਾ ਵਾ, ਚੁੱਕ ਕੇ ਤੇ ਫੇਰ ਹੀ ਹੱਲ ਹੋਣਾ ਵਾ। ਹੁਣ ਸਾਡੇ ਕੋਲ ਤਾਂ ਇੰਨੇ ਪੈਸੇ ਵੀ ਹੈ ਨਹੀਂ ਆ ਵੀ ਇੱਕ ਕੋਠਾ ਹੀ ਪਾ ਲਈਏ ਇੱਥੇ।
ਉੱਦਾਂ ਨਾ ਤਾਈ ਜੀ ਵੀ ਆਏ ਸੀ ਮੇਰੇ ਵੱਲ, ਦੇ ਹੀ ਗੱਲਾਂ ਜੀਆਂ ਕਰਨ।
ਅੱਛਾ। ਹੂੰ।
ਐਵੇਂ ਅੱਜ ਨਾ ਮੇਰਾ ਜਾਣ ਨੂੰ ਜੀ ਨਹੀਂ ਕੀਤਾ ਉਧਰ। ਜੀ ਕੀ ਕਰਨਾ ਸੀ, ਮਾਂ ਪਿਓ ਦਾ ਹੀ ਚੇਤਾ ਨਹੀਂ ਭੁੱਲਦਾ ਤੇ ਉਧਰ ਕੀ ਕਰ ਲੈਣਾ ਜਾ ਕੇ।
ਉਹ ਆਹੋ, ਉਹ ਤੇ ਹੈ ਹੀ ਆ।
ਤੇ ਆਖਣਾ ਕੀ ਸੀ, ਮੈਨੂੰ ਕਹਿੰਦੇ ਆਈ ਨਹੀਂ।
ਕੀ ਕਹਿੰਦੇ?
ਮੈਂ ਦੱਸਿਆ, ਮੈਂ ਕਿਹਾ ਅੱਜ ਮੇਰਾ ਜੀ ਨਹੀਂ ਕਰਨ ਡਿਆ।
ਹੂੰ।
ਫਿਰ ਦੇ ਹੀ ਕਹਿਣ, ਨਹੀਂ ਅਸੀਂ ਤੁਹਾਡੇ ਨਾਲ ਆ, ਅਸੀਂ ਕਮਰੇ ਬਣਾ ਕੇ ਦੇਣੇ ਆ। ਕਦੇ ਕਦੇ ਤੇ ਮੈਨੂੰ ਲੱਗਦਾ ਵਾ ਜਿਵੇਂ ਨਾ ਸਾਡਾ ਬੜਾ ਸਾਥ ਦੇਣ ਦੇ ਹੁੰਦੇ ਵੀਰ ਜੀ।
ਨਹੀਂ, ਸਾਥ ਤੇ ਸਾਰੇ ਬੜਾ ਦਿੰਦੇ ਆ। ਦਲਜੀਤ ਵੀਰ ਆਉਂਦਾ ਵਾ ਤੇ ਉਹ ਵੀ ਹੌਸਲਾ ਹੀ ਦਿੰਦਾ ਵਾ। ਜਿਹੜਾ ਕੰਮ ਕਹਿਣਾ ਵਾਂਦਾ ਹੋ ਜਾਊਗਾ, ਹੋ ਜਾਊਗਾ ਬਸ।
ਮੈਂ ਨਾ ਤਾਈ ਜੀ ਨਾਲ ਰੋਟੀ ਬਣਾਉਣ ਵੱਲੋਂ ਵੀ ਗੱਲ ਕੀਤੀ ਸੀ।
ਅੱਛਾ।
ਮੈਂ ਕਿਹਾ ਤਾਈ ਜੀ, ਅਸੀਂ ਤੇ ਅੱਗੇ ਬੜਾ ਬੋਝ ਆ ਤੁਹਾਡੇ ਉੱਤੇ।
ਆਹੋ।
ਵੀਰ ਜੀ ਹੁਣ ਤੁਹਾਨੂੰ ਪੈਸਿਆਂ ਵੱਲੋਂ ਕਹਿੰਦੇ ਆ, ਤੁਸੀਂ 100 ਕੰਮ ਸਾਡੇ ਸਵਾਰਦੇ ਜੇ, ਜਦੋਂ ਰੋਟੀ ਵੱਲੋਂ ਕਹਿੰਦੇ ਜੇ ਨਾ ਤੇ ਸਾਨੂੰ ਹੋਰ ਬੋਝ ਲੱਗਦੇ ਹੋ।
ਆਹੋ।
ਅਸੀਂ ਕਿਹੜਾ ਨਿਆਣੇ ਆ, ਰੋਟੀ ਪਾਣੀ ਅਸੀਂ ਪਕਾ ਲਿਆ ਕਰਾਂਗੇ।
ਉਹ ਚੱਲ ਤੂੰ ਕਹਿ ਦੇਣਾ ਸੀ ਵੀ ਇੱਕ ਟਾਈਮ ਇੱਥੋਂ ਖਾ ਲਿਆ ਕਰਾਂਗੇ ਤੇ ਇੱਕ ਟਾਈਮ ਸਾਨੂੰ ਪਕਾਉਣ ਦਿਆ ਕਰੋ।
ਨਹੀਂ, ਮੈਂ ਇੰਨੀ ਗੱਲ ਤੇ ਉਦਾਂ ਆਖੀ ਸੀ, ਮੈਂ ਕਿਹਾ ਵੀ ਮੈਂ ਕੰਮ ਸਾਰਾ ਤੁਹਾਡੇ ਨਾਲ ਕਰਾ ਦਿਆ ਕਰੂੰਗੀ, ਕੰਮ ਤੋਂ ਨਹੀਂ ਭੱਜਦੀ।
ਆਹ।
ਮੈਂ ਕਿਹਾ ਮੈਨੂੰ ਵੀ ਕੋਈ ਰੋਟੀ ਪਾਣੀ ਪਕਾਉਣ ਦਿਓ, ਮੈਂ ਵੀ ਸਿੱਖ ਲਾਂਗੀ। ਪਰ ਉਹ ਨਹੀਂ ਕਿਸੇ ਵੀ ਗੱਲ ਤੇ ਆਉਂਦੇ, ਕਹਿੰਦੇ ਸ਼ਰੀਕਾ ਨਾ ਮਿਹਣੇ ਮਾਰੂਗਾ। ਮੈਨੂੰ ਤੇ ਵੀਰ ਜੀ ਨਾ ਉਧਰੋਂ ਸਹੀ ਲੱਗਣ ਡਿਆ ਵਾ ਨਾ ਇੱਧਰੋਂ, ਅਸੀਂ ਤੇ ਫਸ ਗਏ ਆ ਵਿੱਚ। ਜੇ ਮੰਨ ਲਓ ਇੱਕ ਗੱਲ ਆ, ਘਰ ਵੀ ਬਣਾ ਕੇ ਖਾ ਲਈਏ ਰੋਟੀ ਤਾਂ ਵੀ ਲੋਕਾਂ ਗੱਲਾਂ ਤੇ ਕਰਨੀਆਂ ਹੀ ਆ, ਤੇ ਜੇ ਨਾ ਬਣਾ ਕੇ ਖਾਧੀ ਤਾਂ ਵੀ ਕਰਨੀਆਂ ਹੀ ਆ।
ਆਹੋ। ਉਹ ਚੱਲ ਕੋਈ ਗੱਲ ਨਹੀਂ, ਫਿਰ ਖਾਈ ਜਾਂਦੇ ਉਧਰੋਂ, ਕੀ ਕਰੀਏ ਹੁਣ।
ਅਸੀਂ ਇਦਾਂ ਕਰਿਆ ਕਰਾਂਗੇ ਨਾ, ਥੋੜੇ ਬਹੁਤੇ ਪੈਸੇ ਪਾ ਕੇ ਸੌਦਾ ਪੱਤਾ ਲਿਆ ਦਿਆ ਕਰਾਂਗੇ ਤਾਂ ਕਿ ਗੱਲਬਾਤ ਨਾ ਕੋਈ ਕਰੇ।
ਚੱਲ ਕੋਈ ਗੱਲ ਨਹੀਂ, ਇਦਾਂ ਕਰ ਲਾਂਗੇ। ਤੇ ਮੈਂ ਆ ਗਿਆ, ਇੰਨਾ ਕੁ ਕਰ ਲਾਂ ਫਿਰ ਤਾਂ ਨੂੰ।
ਕਰ ਲਓ ਫਿਰ, ਚਾਹ ਬਣਾਵਾਂ ਮੈਂ?
ਕੋਈ ਗੱਲ ਨਹੀਂ, ਚੱਲ ਰਹਿਣ ਦੇ ਚਾਹ, ਗਰਮੀ ਬੜੀ ਅੱਗੇ।
ਵੇਖ ਲਓ ਫਿਰ।